ਮੈਂ ਮੈਂ ਧੰਨਵਾਦ ਕਰਦਾ ਸਭਨਾਂ ਦਾ, ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਅੱਜ ਇੰਨਾ ਮਾਣ ਬਖਸ਼ਿਆ। ਇਸ ਗੁਰੂ ਨਗਰੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਔਰ ਇੱਕ ਜਿਹੜੀ ਮੇਰੇ ਵੱਲੋਂ ਸੇਵਾ ਕੀਤੀ ਗਈ ਉਹਦੇ ਤੇ ਉਹਨਾਂ ਨੇ ਮੋਹਰ ਲਾਈ, ਜਿਹੜਾ ਇੱਥੇ ਕੰਮ ਕੀਤਾ ਗਿਆ ਉਹਦੇ ਤੇ ਮੋਹਰ ਲਾਈ।
ਤੀਜੀ ਵਾਰ ਜਿਹੜਾ ਜੀ ਲਗਾਤਾਰ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਇਸ ਵਾਰ ਮੁੱਦੇ ਰਹਿਣਗੇ। ਬਹੁਤ ਵੱਡਾ ਮੁੱਦਾ ਰਿਹਾ ਡਰੱਗਸ ਦਾ, ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਇਹ ਡਰੱਗਸ ਜਿਹੜੀ ਹੈ ਉਹ ਨਹੀਂ ਮੁਕਾ ਸਕੀ ਸਰਕਾਰ ਕੋਈ ਵੀ, ਨਾ ਪਿਛਲੀ ਨਾ ਹੁਣ ਮੌਜੂਦਾ।
ਮੈਂ ਬਿਲਕੁਲ, ਦੇਖੋ ਇਹ ਮੁੱਦਾ ਹੈਗਾ ਸਟੇਟ ਗਵਰਨਮੈਂਟ ਦਾ ਔਰ ਮੈਂ ਇਸ ਗਵਰਨਮੈਂਟ ਨੂੰ ਮਜਬੂਰ ਕਰੂੰ ਕਿਸੇ ਵੀ ਤਰੀਕੇ ਨਾਲ ਜਿੱਦਾਂ ਵੀ ਹੋਇਆ ਕਿ ਸਰਕਾਰ ਜਿਹੜੀ ਆ ਇਹਦੇ ਤੇ ਤਵੱਜੋ ਦੇਵੇ ਔਰ ਇਹਨੂੰ ਖਤਮ ਕਰੇ। ਇਹਦੇ ਲਈ ਚਾਹੇ ਧਰਨੇ ਲਾਉਣੇ ਪੈਣ, ਕੁਝ ਕਰਨਾ ਪਵੇ। ਲਾਅ ਐਂਡ ਆਰਡਰ, ਡਰੱਗਸ ਤੇ ਜਿਹੜਾ ਮੇਨ ਮੁੱਦਾ ਜਿਹੜਾ ਹੈਗਾ ਆਪਣਾ ਜਿਹੜੀ ਸਰਕਾਰ ਨਹੀਂ ਬਣੀ, ਇਹਨੂੰ ਮਜਬੂਰ ਕਰਾਂਗੇ ਸਰਕਾਰ ਇਲੈਕਸ਼ਨਾਂ ਕਰਾਵੇ। ਜ਼ਿਲ੍ਹਾ ਪ੍ਰੀਸ਼ਦ, ਲੋਕ ਬਲਾਕ ਸਮਿਤੀਆਂ, ਸਰਕਾਰ ਇਲੈਕਸ਼ਨਾਂ ਕਿਉਂ ਨਹੀਂ ਕਰਾਉਂਦੀ? ਭਗੌੜੀ ਕਿਉਂ ਆ ਸਰਕਾਰ? ਲੋਕਾਂ ਦੇ ਬੁਰੇ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ। ਸੋ ਇਹਨਾਂ ਦੇ ਉੱਤੇ ਕੰਮ ਕੀਤਾ ਜਾਏ।
ਕੇਂਦਰ ਵਿੱਚ ਕੀ ਦੇਖਦੇ ਹੋ ਜੀ? ਸਿੱਧੂ ਮੂਸੇਵਾਲੇ ਦਾ ਗਾਣਾ ਦੋ ਸੌ ਪਚਾਨਵੇਂ ਤੇ ਐਗਜ਼ਿਟ ਪੋਲ ਕਹਿੰਦੀ ਸੀ ਡੇਢ ਸੌ ਸੀਟ, ਉਹਦੇ ਵਿਚਾਲੇ ਹਾਲੇ ਜਿਹੜੀ ਹੈ ਮਤਲਬ ਇਸ ਵੇਲੇ ਚੱਲ ਰਹੀ ਹੈ।
ਕੋਈ ਗੱਲ ਨਹੀਂ, ਸਰਕਾਰ ਕਾਂਗਰਸ ਇੰਡੀਆ ਅਲਾਇੰਸ ਦੀ ਬਣੂਗੀ, ਮੈਂ ਤੁਹਾਨੂੰ ਦੱਸ ਦਿੰਦਾ।
ਸਰ
ਤੇ ਕੀ ਕਹਿਣਾ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਦੇ ਵੱਲੋਂ ਤੁਹਾਡੇ ਤੇ ਵਿਸ਼ਵਾਸ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਜੀ?
ਵੱਡੇ ਕੰਮ ਹੈ, ਤੁਹਾਨੂੰ ਦੱਸਿਆ ਤਾਂ ਹੈਗਾ, ਡਰੱਗਸ ਤੇ ਸਭ ਤੋਂ ਵੱਡਾ, ਲਾਅ ਐਂਡ ਆਰਡਰ ਤੇ ਔਰ ਜਿਹੜਾ ਜਿਹੜੇ ਲੋਕਲ ਜਿਹੜੀ ਗਵਰਨਮੈਂਟ ਹੈ ਨੀਗੀ, ਇਹਨਾਂ ਨੂੰ ਮਜਬੂਰ ਕਰਾਂਗੇ, ਇਹਨਾਂ ਦੇ ਵਿਰੁੱਧ ਧਰਨੇ ਦੇਵਾਂਗੇ ਵੀ ਇਹ ਕਿਉਂ ਨਾ ਕਰਨੇ ਕੰਮ।
ਪੰਜਾਬ ਦੇ ਲੋਕਾਂ ਨੇ ਤੇਰਾਂ ਜ਼ੀਰੋ ਵਾਲਿਆਂ ਤੇ ਵਿਸ਼ਵਾਸ ਨਹੀਂ ਕੀਤਾ ਜੀ, ਉਹ ਕਹਿੰਦੇ।
ਮੈਂ ਤੁਹਾਨੂੰ ਕਿਹਾ ਇੱਕ ਤੋਂ ਤਿੰਨ ਆਉਣੀਆਂ ਤੇ ਤਿੰਨ ਆ ਗਈਆਂ, ਬਸ ਬੜੀ ਹੈ।
ਤੇ ਐਸਾ ਅਕਾਲੀ ਦਲ ਦਾ ਜਿਹੜਾ ਹੈਗਾ ਇੱਕੋ ਹੀ ਸੀਟ ਆਈ ਹੈ ਉਹਨਾਂ ਦੀ ਆਪਦੀ, ਤੇ ਹੁਣ ਅੱਗੇ ਕੀ ਭਵਿੱਖ ਵੇਖਦੇ ਹੋ ਤੇ ਅੱਗੇ ਕੀ ਰਾਏ ਵੀ ਕੀ ਦੇਣਾ ਚਾਹੁੰਦੇ ਹੋ?
ਬਸ ਹੁਣ ਇੱਕ ਆ ਗਈ, ਅਗਲੀ ਵਾਰੀ ਇੱਕ ਵੀ ਚਲੇ ਜੂ, ਇਹੀ ਹੋਣਾ। ਕਿਉਂਕਿ ਦੇਖੋ ਤੁਸੀਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਨੂੰ ਜਦੋਂ ਤਰਜੀਹ ਕਰੋਗੇ ਨਾ, ਤੁਹਾਨੂੰ ਉਹਦੇ ਮੂੰਹ ਦੀ ਖਾਣੀ ਪੈਣੀ ਹੈ। ਔਰ ਉਹੀ ਕੰਮ ਹੋਇਆ ਅੱਜ। ਅੱਜ ਇਹਨਾਂ ਧਰਮਾਂ ਦੇ ਵਰਗਾਂ ਦੀ ਰਾਜਨੀਤੀ ਕੀਤੀ, ਅੱਜ ਖਤਮ ਹੋਇਆ।
ਔਜਲਾ ਸਾਹਿਬ, ਕੀ ਲੱਗਦਾ ਐਡੇ ਵੱਡੇ ਮੁਕਾਬਲੇ 'ਚ ਪਿਆਰ ਗਿਆ ਕਿ ਕੰਮ ਗਿਆ? ਪਿਆਰ ਨਾਲ ਜਿੱਤੇ ਕਿ ਕੰਮ ਨਾਲ ਜਿੱਤੇ?
ਦੋਵੇਂ ਚੀਜ਼ਾਂ, ਪਿਆਰ ਨਾਲ ਵੀ, ਕੰਮ ਨਾਲ ਵੀ, ਔਰ ਲੋਕਾਂ ਦੇ ਨਿੱਜੀ ਕੰਮਾਂ ਨਾਲ ਵੀ, ਮਿਲ ਜੋਲ ਨਾਲ ਵੀ, ਸਮਾਜਿਕ ਕੰਮਾਂ ਨਾਲ ਵੀ, ਸਾਰੇ ਕੰਮ ਵਿੱਚ ਹੀ।
ਔਜਲਾ ਸਾਹਿਬ, ਜੇਕਰ
ਅਹ ਸੰਧੂ ਸਾਹਿਬ ਸੰਧੂ ਸਾਹਿਬ ਇੱਥੋਂ ਹੀ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਤੋਂ ਹੀ, ਤੇ ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਵਾਸਤੇ ਇਹ ਕੇਂਦਰ ਤੋਂ ਏਜੰਸੀਆਂ ਲਿਆਵਾਂਗਾ ਕਿ ਨਸ਼ਾ ਇੱਥੇ ਖਤਮ ਕਰਾਂਗਾ। ਚਾਹੇ ਉਹ ਜਿੱਤਦੇ ਆ ਚਾਹੇ ਨਹੀਂ ਜਿੱਤਦੇ, ਪਰ ਉਹ ਅੰਮ੍ਰਿਤਸਰ ਦੇ ਨਾਤੇ, ਸ਼ਹਿਰੀ ਹੋਣ ਦੇ ਨਾਤੇ, ਉਹਨਾਂ ਦੇ ਵਸਨੀਕ ਹੋਣ ਦੇ ਨਾਤੇ ਉਹਨਾਂ ਦਾ ਕੀ ਬਣਦਾ?
ਕੋਈ ਨਹੀਂ, ਉਹਨਾਂ ਨੂੰ ਨਾ ਦੇਖੋ, ਨਸ਼ਾ ਖਤਮ ਨਸ਼ਾ ਖਤਮ ਇਹਦਾ ਨਹੀਂ ਹੁੰਦਾ ਜਿੰਨਾ ਚਿਰ ਲੋਕਲ ਗਵਰਨਮੈਂਟ ਨਹੀਂ ਸਹਿਮਤ ਹੁੰਦੀ, ਮੁੱਖ ਮੰਤਰੀ ਸਹਿਮਤ ਨਹੀਂ, ਤੁਸੀਂ ਕਿਵੇਂ ਕਰ ਸਕਦੇ ਜੀ? ਪੁਲਿਸ ਨੇ ਕਿੱਥੋਂ ਡਰਨਾ ਹੈ? ਮੁੱਖ ਮੰਤਰੀ ਤੋਂ, ਹੋਮ ਮਿਨਿਸਟਰ ਤੋਂ। ਜੇ ਉਹ ਨਹੀਂ ਨੀਤ ਨੀਅਤ ਉਹਨਾਂ ਦੀ ਸਾਫ਼ ਹੋਊ, ਤੁਸੀਂ ਕਿਵੇਂ ਕਰ ਸਕਦੇ? ਇਹ ਗੱਲ ਤੇ ਮੈਂ ਆਂਦਾ ਸੀ, ਤੁਸੀਂ ਮੇਰੀ ਕਿੰਨੀ ਇੰਟਰਵਿਊ ਕੀਤੀ ਕਿ ਤੁਸੀਂ ਕਰੋਗੇ, ਮੈਂ ਕਿਹਾ ਮੈਂ ਇਕੱਲਾ ਕਿਵੇਂ ਕਰ ਸਕਦਾ ਜਿੰਨਾ ਸਟੇਟ ਗਵਰਨਮੈਂਟ ਨਹੀਂ ਚਾਹੁੰਦੀ। ਅੱਜ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਆ, ਕਹਿ ਦੇਣਾ ਸੁਣਨਾ ਬਹੁਤ ਸੌਖਾ ਲੱਗਦਾ, ਉਹ ਜੀ ਕਰ ਦੂਗਾ, ਝੂਠ ਮਾਰ ਕੇ ਚਲੇ ਜਾਂਦੇ ਇਹ ਲੋਕ, ਲੋਕ ਫਿਰ ਉੱਥੇ ਖੜੇ ਰਹਿੰਦੇ ਨੇ। ਮੈਂ ਤਾਂ ਕਿਹਾ ਝੂਠ ਦੀ ਰਾਜਨੀਤੀ ਨਾ ਕਰੋ।
ਤੇ ਕੀ ਗੁਰਜੀਤ ਸਿੰਘ ਔਜਲਾ ਦੁਬਾਰਾ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣਗੇ ਜਿਸ ਤਰ੍ਹਾਂ ਪਹਿਲਾਂ ਜਾਂਦੇ ਰਹੇ ਨੇ?
ਉਹ ਵੀ ਜਾਣਗੇ, ਧਰਨੇ ਵੀ ਦਿੱਤੇ ਜਾਣਗੇ, ਲਗਾਤਾਰ ਧਰਨੇ ਲੱਗਣਗੇ ਇਹਨਾਂ ਦੇ ਬੂਹਿਆਂ ਅੱਗੇ।
ਕਿਉਂਕਿ
ਇੱਕ ਆਈਸੀਪੀ ਦਾ ਬੜਾ ਵੱਡਾ ਮੁੱਦਾ ਰਿਹਾ ਜੀ, ਬੜੇ ਅਹ, ਹਜ਼ਾਰਾਂ ਮਜ਼ਦੂਰ ਤੁਸੀਂ ਕਈ ਦੋ ਤਿੰਨ ਵਾਰੀ ਮੁੱਦਾ ਉਠਾਏ ਵੀ ਆ।
ਮੈਂ ਨਾ ਉਹ ਸਾਰੇ ਕੰਮ ਹੀ ਅਸੀਂ ਕਰਾਂਗੇ। ਦੇਖੋ, ਜਿਹੜੇ ਮੁੱਦੇ ਅਸੀਂ ਰੱਖੇ ਉਹ ਤੇ ਕੰਮ ਕਰਾਂਗੇ, ਹਰ ਮੁੱਦੇ ਦੇ ਉੱਤੇ ਕੰਮ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਸੀਗਾ ਵੀ ਘੱਲੂਘਾਰਾ ਦਿਵਸ ਕਰਕੇ ਢੋਲ ਢਮੱਕੇ ਨਾਲ ਨਾ ਕੀਤਾ ਜਾਵੇ। ਹੁਣ ਤੁਸੀਂ ਅੱਗੇ ਆਪਣੇ ਆਪਣੇ ਵੱਲੋਂ ਜਾਂ ਆਪਣੀ ਪਾਰਟੀ ਵੱਲੋਂ ਕੀ ਫੈਸਲਾ ਲੈ ਰਹੇ?
ਤੁਹਾਡੇ ਸਾਹਮਣੇ ਆ, ਹੁਣ ਕੋਈ ਵੀ ਇਹੀ ਕੋਈ ਢੋਲ ਢਮੱਕਾ ਨਹੀਂ ਕੀਤਾ ਕੋਈ। ਹਾਂ, ਕੋਈ ਭੈਣ ਭਰਾ ਆ ਗਿਆ, ਕੋਈ ਲੱਡੂ ਲੈ ਕੇ ਉਹ ਖਾ ਲਿਆ ਜਾਂ ਕੋਈ ਕੋਈ ਕਰ ਲੇਗਾ ਤਾਂ ਉਹਦਾ ਕੋਈ ਅਸੀਂ ਕਹਿ ਨਹੀਂ ਸਕਦੇ, ਕੋਈ ਬਾਹਰੋਂ ਆ ਜੇ। ਸਾਡੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ,
ਬਾਅਦ ਵਿੱਚ ਖੁਸ਼ੀ ਮਨਾਈ ਜਾਏਗੀ ਜੀ, ਬਾਅਦ ਵਿੱਚ ਖੁਸ਼ੀ ਮਨਾਈ ਜਾਏਗੀ ਜੀ।
ਜਿਸ ਤਰ੍ਹਾਂ ਮੈਂ ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਇਹ ਜਿਹੜੇ ਤੁਹਾਡੇ ਵੋਟਰਾਂ ਨੇ ਜਿਹੜਾ ਸਾਥ ਦਿੱਤਾ ਹੈ, ਚਾਹੇ ਪਿੰਡਾਂ ਦੇ ਨੇ ਚਾਹੇ ਉਹ ਸ਼ਹਿਰਾਂ ਦੇ ਨੇ,
ਬਿਲਕੁਲ ਬਣਾਈ ਜਾਏਗੀ।
ਟੀਮ ਵਰਕ।
ਬੜੀ ਬਹੁਤ ਵੱਡਾ ਇੱਕ ਫਤਵਾ ਦਿੱਤਾ, ਤੀਜੀ ਵਾਰੀ ਦੇਣਾ ਬਹੁਤ ਛੋਟੀ ਗੱਲ ਨਹੀਂ ਹੁੰਦੀ।
ਬੜੇ ਪੁਰਾਣੇ ਵਰਕਰ ਹੈ, ਪਹਿਲੇ ਇਲੈਕਸ਼ਨਾਂ ਦੇ,
ਅਹ ਤੇ ਕਿਸ ਤਰ੍ਹਾਂ ਇਹਨੂੰ ਸਮਝਦੇ, ਉਹਨਾਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖਾਸ ਕਰ ਸਾਡੇ ਵਰਕਰ ਨੇ, ਸਪੋਰਟਰ ਨੇ, ਜਿਹੜੇ ਐਨ ਆਰ ਆਈ ਭਰਾ ਨੇ, ਪੰਜਾਬ ਤੋਂ ਬਾਹਰ ਬੈਠੇ ਨੇ, ਪੰਜਾਬ 'ਚ ਨੇ, ਪ੍ਰੈਸ ਪ੍ਰੈਸ ਦਾ ਜਿਹੜਾ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰਿਆਂ ਨੇ ਬਹੁਤ ਦਿਨ ਰਾਤ ਇੱਕ ਕੀਤਾ। ਸਮੁੱਚੀ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ, ਸਟੇਟ ਦੀ ਔਰ ਪੰਜਾਬ ਦੀ ਔਰ ਡਿਸਟ੍ਰਿਕਟ ਦੀ।
ਇਸ ਵਾਰ ਚਾਰ ਪਾਰਟੀਆਂ ਹੀ ਫਾਈਟ ਥੋੜੀ ਜ਼ਿਆਦਾ ਹੋ ਗਈ।
ਨਹੀਂ, ਫਾਈਟ ਦੀ ਤਾਂ ਕੋਈ ਗੱਲ ਨਹੀਂ ਸੀ, ਲੋਕਾਂ ਦੇ ਮੁੱਦੇ, ਲੋਕਾਂ ਨੂੰ ਆਪਸ਼ਨ ਜ਼ਿਆਦਾ ਹੋ ਜਾਂਦੀ, ਲੋਕ ਇੱਧਰ ਉੱਧਰ ਹੋ ਜਾਂਦੇ। ਜਿੱਦਾਂ ਹੁਣ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਹੋਈ ਆ, ਲੋਕ ਹੀ ਉਹਦੇ ਵੇਖ ਵਗ ਜਾਂਦੇ ਆ, ਵਿਕਾਸ ਨੂੰ ਤਰਜੀਹ ਨਹੀਂ ਦਿੰਦੇ, ਉਹਨਾਂ ਚੀਜ਼ਾਂ ਨੂੰ ਤਰਜੀਹ ਦਿੰਦੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ।
ਜੀ ਅਕਾਲੀ ਦਲ ਨੂੰ ਆਪਣੀ ਥਾਂ ਪਤਾ ਲੱਗ ਜੂਗੀ ਜਦੋਂ ਕੋਲੀਸ਼ਨ ਨਹੀਂ ਸੀਗਾ ਸਾਡਾ, ਜਦੋਂ ਅੱਜ ਇਕੱਲਿਆਂ ਲੜ ਕੇ ਉਹਨਾਂ ਨੇ ਪਰਸੈਂਟੇਜ ਕਾਫੀ ਘਟਾ ਲਈ ਆਪਣੀ, ਤੇ ਉਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਆਧਾਰ ਨੂੰ ਸਤਾਈ ਦੇ ਵਿੱਚ?
ਬਿਲਕੁਲ ਜੀ, ਇਹ ਦੇਖੋ, ਦੋਵੇਂ ਹੀ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਨਾਂ ਤੇ ਰਾਜਨੀਤੀ ਕਰਦੀਆਂ ਨੇ, ਦੋਵੇਂ ਵਿਕਾਸ ਦੇ ਨਾਂ ਤੇ ਰਾਜਨੀਤੀ ਨਹੀਂ ਕਰਦੀਆਂ, ਦੋਵੇਂ ਧਰਮ ਦੇ ਨਾਂ ਤੇ ਰਾਜਨੀਤੀ ਕਰਦੀਆਂ ਨੇ। ਇਹ ਅੱਜ ਇਹ ਪਹਿਲਾਂ ਵੀ ਖਤਰਾ ਸੀ, ਇਹ ਅੱਜ ਵੀ ਖਤਰਾ ਹੈ, ਕੱਲ੍ਹ ਨੂੰ ਵੀ ਖਤਰਾ ਨੇ ਪੰਜਾਬ ਨੂੰ। ਇਹ ਗੱਲ ਨੂੰ ਖਿਆਲ ਰੱਖੋ ਕਿ ਸੈਕੂਲਰ ਥਾਟ ਨਾਲ ਰਾਜਨੀਤੀ ਕਰਨਗੇ, ਸਭ ਕੁਝ ਠੀਕ ਰਹੂਗਾ। ਜਦੋਂ ਧਰਮ ਨੂੰ ਤੁਸੀਂ ਅਗਾਂਹ ਕਰਕੇ ਚੱਲੋਗੇ, ਉਦੋਂ ਫਿਰ ਦੂਜੇ ਧਰਮਾਂ ਦੇ ਵਿੱਚ ਤਣਾਅ ਪੈਦਾ ਹੁੰਦਾ, ਮੁਸ਼ਕਲ ਆਉਂਦੀ ਹੈ। ਸੋ ਸੈਕੂਲਰ ਥਾਟ ਰੱਖੋ, ਪਤਾ ਲੱਗੇਗਾ ਫਿਰ ਲੋਕ ਕਿੰਨਾ ਐਕਸੈਪਟ ਕਰਦੇ ਪੰਜਾਬ।
ਰਾਹੁਲ ਗਾਂਧੀ ਜੀ ਇੱਥੇ ਆਏ ਸੀ, ਉਹਨਾਂ ਨੇ ਕਿਹਾ ਸੀਗਾ ਬੁੱਕ ਫੜ ਕੇ ਵੀ ਸੰਵਿਧਾਨ ਨੂੰ ਇਸ ਲਈ ਖਤਰਾ ਹੈ, ਤੇ ਅਹ, ਜੇਕਰ ਚਲੋ ਅਹ, ਪਾਰਟੀ ਆਂਦੀ ਫਿਰ ਤੇ ਹੋ ਲੈ, ਜੇ ਨਹੀਂ ਆਂਦੀ ਤੇ ਇੱਕ ਆਪੋਜੀਸ਼ਨ ਬਹੁਤ ਤਗੜੀ ਜਿਹੜੀ ਆ ਉਹ ਖੜੀ ਹੋ ਚੁੱਕੀ ਹੈ ਆਲਰੇਡੀ, ਤੇ ਇਹੋ ਜਿਹੇ ਕੰਮ ਜਾਂ ਇਹੋ ਜਿਹੀ ਚੀਜ਼ਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਏਗਾ ਜਾਂ ਕੀ ਇਹਨੂੰ ਸਮਝਦੇ ਹੋ ਤੁਸੀਂ, ਕਿਸ ਤਰ੍ਹਾਂ ਦੇ
ਬਿਲਕੁਲ ਵੀ ਦੇਖੋ, ਪੰਜਾਬ ਆਵਾਜ਼ ਉਠਾਉਣੀ ਹੁੰਦੀ ਹੈ, ਐਜੀਟੇਸ਼ਨ ਕਰਨੇ ਹੁੰਦੀ ਹੈ, ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਰੋਕਣਾ ਹੁੰਦਾ, ਸਾਰਾ ਕੁਝ ਕਰਾਂਗੇ, ਸਾਰਾ ਕੁਝ ਕਰਾਂਗੇ।
ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਆ, ਮੈਂ ਦੂਣੀ ਤਾਕਤ ਦੇ ਨਾਲ ਤੁਹਾਡੇ ਕੰਮ ਕਰਾਂਗਾ।
ਕਿਸਾਨਾਂ ਨੇ।